ਜੋ ਕੁਝ ਵੀ ਇਸ ਵੇਲੇ ਸਿੱਖ ਸਿਆਸਤ ਦੇ ਵਿੱਚ ਪੰਥਕ ਮਸਲਿਆਂ 'ਚ ਹੋ ਰਿਹਾ ਵਾ, ਇੰਜ ਬੜਾ ਕਲੀਅਰ ਹੈ ਕਿ ਉਹਦੇ ਨਾਲ ਇੱਕ ਖਲਲ ਜਿਹਾ ਪਿਆ ਹੋਇਆ ਵਾ ਔਰ ਇਹ ਬਹੁਤ ਮੰਦਭਾਗੀ ਗੱਲ ਆ। ਇਹਦਾ ਕਈ ਤਰ੍ਹਾਂ ਦਾ ਅਸਰ ਜਿਹੜਾ ਵਾ ਉਹ ਅਗਲੇ ਦਿਨਾਂ ਦੇ ਵਿੱਚ ਸਾਹਮਣੇ ਆਊਗਾ। ਇੱਕ ਤੇ ਜਿਹੜੀ ਸ਼੍ਰੀ ਅਕਾਲ ਤਖਤ ਔਰ ਬਾਕੀ ਦੇ ਜਥੇਦਾਰਾਂ ਦੀ ਜਿਹੜੀ ਪੋਜੀਸ਼ਨ ਆ ਉਹ ਕਾਫੀ ਕਮਜ਼ੋਰ ਦਿਨੋਂ ਦਿਨ ਹੋ ਰਹੀ ਆ, ਔਰ ਜੇ ਇਸੇ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ, ਜੇ ਜਥੇਦਾਰਾਂ ਦੇ ਉੱਤੇ ਵੀ ਬਿਆਨਬਾਜ਼ੀ ਹੋਣ ਲੱਗ ਪਈ ਤੇ ਮੇਰੇ ਖਿਆਲ ਕੋਈ ਵੀ ਇਸ ਅਹੁਦੇ ਉੱਪਰ ਇਹ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੋਊਗਾ। ਔਰ ਮੈਨੂੰ ਲੱਗ ਰਿਹਾ ਵਾ ਕਿ ਜੋ ਜੇ ਜਥੇਦਾਰਾਂ ਦੇ ਉੱਤੇ ਇਲਜ਼ਾਮ ਲੱਗਣ ਲੱਗ ਪਏ ਆ ਤੇ ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਜਥੇਦਾਰ ਜਿਹੜੇ ਨੇ ਉਹ ਵੀ ਅਸਤੀਫਾ ਦੇ ਸਕਦੇ ਆ। ਮੈਨੂੰ ਲੱਗਦਾ ਨਹੀਂ ਕਿ ਹੁਣ ਜਿਹੜੇ ਅਕਾਲੀ ਗੁੱਟ ਨੇ, ਜਿਨ੍ਹਾਂ ਨੂੰ ਆਪਾਂ ਬਾਗੀ ਜਾਂ ਦਾਗੀ ਜਾਂ ਕਹਿੰਦੇ ਸੀ ਜਾਂ ਹੋਰ ਗੁੱਟ ਨੇ, ਉਹ ਇਕੱਠੇ ਹੋਣਗੇ, ਕਿਉਂਕਿ ਹੁਣ ਜੋ ਦਿਸ ਰਿਹਾ ਵਾ ਉਹਦੇ 'ਚ ਇੰਜ ਲੱਗ ਰਿਹਾ ਵਾ ਕਿ ਨਵੇਂ ਅਕਾਲੀ ਦਲ ਜਿਹੜੇ ਵਾ ਜਾਂ ਹੋਰ ਧੜੇ ਜਿਹੜੇ ਨੇ ਉਹ ਸਾਹਮਣੇ ਆਉਣਗੇ। ਇੱਕ ਨਵੀਂ ਪੰਥਕ ਪਾਰਟੀ ਜਿਹੜੀ ਅੰਮ੍ਰਿਤਪਾਲ ਔਰ Sarabjit Singh Khalsa ਬਣਾਉਣ ਜਾ ਰਹੇ ਨੇ, ਮੇਰੇ ਖਿਆਲ ਆ ਉਹਨਾਂ ਨੂੰ ਵੀ ਕੁਝ ਨਾ ਕੁਝ ਹੁੰਗਾਰਾ ਜ਼ਰੂਰ ਮਿਲੂਗਾ। ਸੋ ਇਹ ਸਭ ਤੋਂ ਬੜਾ ਕਲੀਅਰ ਆ ਕਿ ਇਹ ਤਿੰਨ ਚਾਰ ਹਿੱਸਿਆਂ ਦੇ ਵਿੱਚ ਪਾਰਟੀ ਜਿਹੜੀ ਆ, ਸਿੱਖ ਵੋਟ ਜਿਹੜੀ ਆ ਉਹ ਵੰਡੀ ਜਾਊਗੀ, ਔਰ ਇਹ ਸਭ ਦਾ ਨੁਕਸਾਨ ਆਬਵੀਅਸਲੀ ਖੇਤਰੀ ਪਾਰਟੀ ਨੂੰ ਹੀ ਹੋਵੇਗਾ। ਇਹਦਾ ਫਾਇਦਾ ਜਿਹੜਾ ਵਾ ਉਹ ਜਾਂ ਆਮ ਆਦਮੀ ਪਾਰਟੀ ਨੂੰ ਹੋਊਗਾ ਜਾਂ ਕਾਂਗਰਸ ਪਾਰਟੀ ਨੂੰ ਹੋਊਗਾ, ਜਾਂ ਹੋ ਸਕਦਾ ਵਾ ਕਿ ਭਾਜਪਾ ਨੂੰ ਵੀ ਕੁਝ ਹੱਦ ਤੱਕ ਹੋਵੇ। ਇੱਕ ਗੱਲ ਹੁਣ ਜਿਹੜੀ ਸਾਫ਼ ਨਜ਼ਰ ਆ ਰਹੀ ਆ, ਬਾਹਰ ਨਿਕਲ ਕੇ ਆ ਰਹੀ ਆ, ਜਿਹੜੀ ਦੋ ਦਸੰਬਰ ਨੂੰ ਜਦੋਂ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ, ਉਦੋਂ ਬਹੁਤ ਸਾਰਿਆਂ ਨੂੰ ਲੱਗਦਾ ਸੀ ਕਿ ਐਟਲੀਸਟ ਹੁਣ ਜਿਹੜੇ ਅਕਾਲ ਤਖਤ ਤੇ ਉਹ ਆਪਣੇ ਨੂੰ ਅਸਰਟ ਕਰਨ ਲੱਗ ਪਿਆ। ਸੋ ਧਾਰਮਿਕ ਸਜ਼ਾ ਜਿਹੜੀ ਉਹਨਾਂ ਨੇ ਲਾਈ ਆ ਬਿਲਕੁਲ ਵਾਜਿਬ ਆ, ਉਹਦੇ ਉੱਪਰ ਕੋਈ ਵੀ ਸਵਾਲ ਨਹੀਂ ਉੱਠ ਸਕਦਾ। ਹਾਲਾਂਕਿ ਇਹ ਜ਼ਰੂਰ ਲੋਕ ਕਹਿੰਦੇ ਆ ਕਿ ਜੋੜੇ ਸਾਫ਼ ਕਰਨ ਦੀ ਜਾਂ ਭਾਂਡੇ ਮਾਂਜਣ ਦੀ ਸਜ਼ਾ ਜਿਹੜੀ ਆ ਜਾਂ ਬਰਛਾ ਲੈ ਕੇ ਬਾਹਰ ਖੜ੍ਹੇ ਹੋਣ ਦੀ ਸਜ਼ਾ ਕੋਈ ਸਜ਼ਾ ਨਹੀਂ ਮੰਨਦੇ, ਇਹ ਤੇ ਲੋਕੀ ਬਹੁਤ ਆਪਣੇ ਆਪ ਸੇਵਾ ਵੀ ਕਰਦੇ ਆ, ਇਹਨੂੰ ਤੇ ਸੇਵਾ ਮੰਨਦੇ ਆ ਲੋਕ। ਸੋ ਉਦੋਂ ਲੱਗਦਾ ਸੀ ਕਿ ਅਸਰਟ ਕਰ ਰਿਹਾ ਜਥੇਦਾਰ, ਲੇਕਿਨ ਜੋ ਧਾਰਮਿਕ ਸਜ਼ਾ ਉਹਨਾਂ ਨੇ ਲਾਈ ਆ ਉਹ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਔਰ ਸਿੰਘ ਸਾਹਿਬਾਨ ਦਾ ਉਹਨਾਂ ਦਾ ਆਪਣਾ ਖੇਤਰ ਆ, ਜਿਹਦੇ 'ਚ ਧਾਰਮਿਕ ਖੇਤਰ ਦੇ ਵਿੱਚ ਉਹ ਡੈਫੀਨਿਟਲੀ ਫੈਸਲੇ ਲੈ ਸਕਦੇ ਆ, ਲੇਕਿਨ ਸਿਆਸੀ ਮਸਲਿਆਂ ਦੇ ਵਿੱਚ ਉਹਨਾਂ ਨੂੰ ਨਹੀਂ ਸੀ ਪੈਣਾ ਚਾਹੀਦਾ। ਔਰ ਉਹੀ ਗੱਲ ਹੁਣ ਨਿਕਲ ਕੇ ਆ ਰਹੀ ਆ। ਕੁਝ ਲੋਕਾਂ ਨੂੰ ਲੱਗਦਾ ਵਾ ਕਿ ਪਾਰਟੀਆਂ ਦਾ ਆਪਣਾ ਕਾਨੂੰਨ ਹੁੰਦਾ ਵਾ, ਇਲੈਕਸ਼ਨ ਕਮਿਸ਼ਨ ਦਾ ਇੱਕ ਸਿਸਟਮ ਆ, ਔਰ ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੀ ਉਲੰਘਣਾ ਹੋ ਜੂਗੀ ਜੇ ਅਕਾਲ ਤਖਤ ਦੇ ਜਥੇਦਾਰਾਂ ਜਥੇਦਾਰਾਂ ਦੇ ਫੈਸਲਿਆਂ ਨੂੰ ਮੰਨਿਆ ਜਾਵੇ। ਮੇਰਾ ਖਿਆਲ ਹੈ ਉਹਨਾਂ ਨੂੰ ਉਸ ਫੈਸਲੇ ਵੱਲ ਜਾਣਾ ਨਹੀਂ ਸੀ ਚਾਹੀਦਾ, ਔਰ ਅੱਗੇ ਤੋਂ ਵੀ ਇਹ ਇੱਕ ਸਬਕ ਆ ਕਿ ਜਿਹੜੇ ਸਿਆਸੀ ਫੈਸਲੇ ਆ ਉਹਦੇ 'ਚ ਸਾਡੇ ਜਿਹੜੇ ਧਾਰਮਿਕ ਲੀਡਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਉਹਦੇ 'ਚ ਪੈਣਾ ਚਾਹੀਦਾ। ਲੇਕਿਨ ਇੱਕ ਗੱਲ ਜ਼ਰੂਰ ਆ ਕਿ ਜੋ ਕੁਝ ਹੋਇਆ ਵਾ, ਔਰ ਜੇ ਵਾਕਈ ਸਿੱਖ ਵੋਟ ਡਿਵਾਈਡ ਹੋ ਗਈ ਦੋ ਹਜ਼ਾਰ ਸਤਾਈ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ, ਸਰਕਾਰ ਜਿਹਦੀ ਮਰਜ਼ੀ ਬਣੇ, ਲੇਕਿਨ ਜੇ ਸਿੱਖ ਵੋਟ ਇਸ ਤਰ੍ਹਾਂ ਤਿੰਨ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਗਈ ਤੇ ਫਿਰ ਵੱਡਾ ਸਵਾਲ ਇਹ ਉੱਠੂਗਾ ਵੀ ਇਹ ਕਿਉਂ ਹੋਇਆ। ਔਰ ਉਹਦੇ 'ਚ ਇੱਕ ਗੱਲ ਜ਼ਰੂਰ ਆ ਕਿ ਲੋਕੀ ਹਮੇਸ਼ਾ ਇੱਕ ਸਵਾਲ ਦੁਬਾਰਾ ਦੁਬਾਰਾ ਚੁੱਕਣਗੇ ਕਿ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹ ਕੁਰਸੀ ਦੇ ਨਾਲ ਚੰਬੜੇ ਰਹੇ, ਉਹਨਾਂ ਨੇ ਉਹ ਅਸਤੀਫਾ ਸਹੀ ਮਾਇਨੇ 'ਚ ਨਹੀਂ ਦਿੱਤਾ ਔਰ ਪਾਰਟੀ ਨੇ ਉਹ ਅਸਤੀਫਾ ਜਿਹੜਾ ਵਾ ਲੋਕਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਿਆ, ਔਰ ਉਹ ਉਹਨਾਂ ਨੂੰ ਜ਼ਿੰਮੇਵਾਰ ਜ਼ਰੂਰ ਠਹਿਰਾਉਣਗੇ। ਸੋ ਇਹ ਹੁਣੇ ਹੀ ਸੋਚ ਲੈਣਾ ਚਾਹੀਦਾ ਵਾ ਕਿ ਜੋ ਹੋਣ ਜਾ ਰਿਹਾ ਵਾ, ਕਿ ਸਾਡੀ ਜ਼ਿੰਮੇਵਾਰੀ ਤਾਂ ਨਹੀਂ ਉਹ 'ਤੇ ਪੈ ਜੂਗੀ, ਸਾਡੇ ਤੇ ਲੋਕ ਸਵਾਲ ਤਾਂ ਨਹੀਂ ਪੁੱਛਣਗੇ। ਇਹ ਸੋਚ ਕੇ ਹਰ ਪਾਰਟੀ ਨੂੰ, ਹਰ ਲੀਡਰ ਨੂੰ ਆਪਣਾ ਫੈਸਲਾ ਲੈਣਾ ਚਾਹੀਦਾ ਵਾ। ਜੇ ਇਹ ਲਵਾਂਗੇ, ਤਿਆਗ ਦੀ ਭਾਵਨਾ ਨਾਲ ਫੈਸਲਾ ਆਪਾਂ ਲਵਾਂਗੇ, ਤੇ ਫਿਰ ਸ਼ਾਇਦ ਇਹ ਜੋ ਹੋਣੀ ਆ ਉਸ ਤੋਂ ਆਪਾਂ ਬਚ ਸਕਦੇ ਹਾਂ।